ਸਾਵਧਾਨ ਕਰ ਬਈ, ਸਾਵਧਾਨ ਕਰਕੇ ਰੱਖ।
ਸਾਵਧਾਨ।
ਤੇਰਾ ਵੀ ਨਿਗਾਹ ਰੱਖੀ।
ਗਾਰਡ ਜਨਰਲ ਸਲੂਟ ਸਲਾਮੀ ਸ਼ਾਹ।
ਬੋਲੇ।
ਸਤਿ ਸ੍ਰੀ ਅਕਾਲ। ਪਰਮ ਸਤਿਕਾਰ ਬੇਨਤੀ ਹੈ ਸੰਗਤ ਨੂੰ ਕਿ ਜਿਨ੍ਹਾਂ ਨੇ ਅੰਮ੍ਰਿਤ ਛਕਣਾ, ਉਹ ਜੋੜਾ ਘਰ ਵਾਲੇ ਸੇਵਾਦਾਰਾਂ ਦੇ ਪਾਸ ਆਪਣੇ ਨਾਮ ਲਿਖਾਉਣ ਦੀ ਕਿਰਪਾਲਤਾ ਕਰਨ। ਦੋ ਪੁਸਤਕਾਂ ਦੀਆਂ ਸਟਾਲਾਂ ਗੁਰਦੁਆਰਾ ਸਾਹਿਬ ਵਿੱਚ ਦੋ ਦਿਨ ਵਾਸਤੇ ਲੱਗਣਗੀਆਂ। ਸਾਹਿਤਕਾਰ ਭਾਈ ਵੀਰ ਸਿੰਘ ਜੀ ਤੇ ਸਤਿਕਾਰਯੋਗ ਭਾਈ ਕੰਵਰ ਸਿੰਘ ਜੀ ਕੰਵਰ ਨੂੰ ਦਿਨ ਦੇ ਸਵਾਲ ਦੀਵਾਨ ਸਜਣਗੇ। ਸਜੇ ਹੋਏ ਦੀਵਾਨਾਂ ਦੇ ਵਿੱਚ ਸਤਿਕਾਰਯੋਗ ਗਿਆਨੀ ਸਾਹਿਬ ਸਿੰਘ ਜੀ ਕੈਨੇਡਾ ਵਾਲੇ, ਠੀਕ ਉਹਨਾਂ ਦਾ ਜਿਹੜਾ ਸਮਾਂ ਹੈ ਬਾਰਾਂ ਤੋਂ ਇੱਕ ਵਜੇ ਹੈ। ਕੱਲ੍ਹ ਨੂੰ ਗੁਰਦੁਆਰਾ ਸਾਹਿਬ ਦੇ ਦੀਵਾਨਾਂ ਦੇ ਵਿੱਚ ਗਿਆਨੀ ਸਾਹਿਬ ਸਿੰਘ ਜੀ ਕੈਨੇਡਾ ਵਾਲੇ, ਉਹਨਾਂ ਦਾ ਠੀਕ ਸਮਾਂ ਬਾਰਾਂ ਤੋਂ ਇੱਕ ਵਜੇ ਹੈ, ਉਹਨਾਂ ਤੋਂ ਕਥਾ ਸਰਵਣ ਕਰਾਂਗੇ। ਉਹਨਾਂ ਤੋਂ ਉਪਰੰਤ ਇੱਕ ਤੋਂ ਦੋ ਵਜੇ ਤੱਕ ਸਤਿਕਾਰਯੋਗ ਗਿਆਨੀ ਸਰਬਜੀਤ ਸਿੰਘ ਜੀ ਲੁਧਿਆਣੇ ਵਾਲੇ, ਉਹਨਾਂ ਤੋਂ ਵਿਚਾਰ ਸਰਵਣ ਕਰਾਂਗੇ। ਉਹਨਾਂ ਤੋਂ ਉਪਰੰਤ ਸਤਿਕਾਰਯੋਗ ਭਾਈ ਜਗਦੇਵ ਸਿੰਘ ਜੀ ਸਾਹੋਕਿਆਂ ਵਾਲਾ ਜੱਥਾ, ਉਹਨਾਂ ਤੋਂ ਸਾਢੇ ਤਿੰਨ ਵਜੇ ਤੱਕ ਆਪਾਂ ਕੱਲ੍ਹ ਦੇ ਦੀਵਾਨ ਦੇ ਵਿੱਚ ਵਿਚਾਰ ਸਰਵਣ ਕਰਾਂਗੇ। ਇਹ ਜਿਹੜਾ ਗੁਲਾਮਬੱਦੀ ਜਿਸ ਨੂੰ ਕਹਿੰਦੇ ਹਾਂ, ਇੱਥੇ ਦਾ ਵੀ ਇੱਕ ਮਹਾਤਮ ਹੈ ਕਿ ਸੰਤ ਬਾਬਾ ਸੁੰਦਰ ਸਿੰਘ ਜੀ ਨੇ ਜਿਸ ਸਮੇਂ ਪਿੰਡ ਦੇ ਵਿੱਚ ਪਲੇਗ ਪਈ ਸੀ ਤਾਂ ਇੱਥੇ ਕਿਰਪਾਨਾਂ ਘੁਮਾਉਂਦੇ ਹੁੰਦੇ ਸਨ। ਉਹ ਕਲਯੁਗ ਕਲਯੁਗਣਾ ਗੁਪਤ ਰੂਹਾਂ ਸਾਨੂੰ ਨਹੀਂ ਦਿਸਦੀਆਂ, ਬੰਦਗੀ ਵਾਲੇ ਪੁਰਸ਼ਾਂ ਨੂੰ ਦਿਸਦੀਆਂ ਨੇ, ਜਿਨ੍ਹਾਂ ਨੇ ਇੱਥੇ ਛੱਪਰੀਆਂ ਲਾਈਆਂ ਹੋਈਆਂ ਸਨ ਤੇ ਕਿਰਪਾਨਾਂ ਘੁਮਾਉਂਦੇ ਬਚਨ ਕਰਦੇ ਹੁੰਦੇ ਸਨ, ਬਾਬਾ ਸੁੰਦਰ ਸਿੰਘ ਜੀ ਇੱਥੇ ਕਿਉਂ ਬੈਠੀਆਂ, ਪੱਟੋ ਡੇਰੇ ਇੱਥੋਂ। ਫਿਰ ਜਦ ਪਿੰਡ ਦੇ ਵਿੱਚ ਮੌਤਾਂ ਹੋਈਆਂ ਸੀ ਤਾਂ ਸਿਆਣੇ ਪਤਵੰਤੇ ਪਿੰਡ ਦੇ ਸੱਜਣਾਂ ਨੇ ਬੇਨਤੀ ਕੀਤੀ ਤੇ ਬਾਬਾ ਸੁੰਦਰ ਸਿੰਘ ਜੀ ਨੇ ਸੱਥ ਦੇ ਵਿੱਚ ਵਿਧੀ ਸੰਯੁਕਤ ਪੱਚੀ ਸਿੰਘਾਂ ਨੂੰ ਤਿਆਰ ਕਰਕੇ ਅਖੰਡ ਪਾਠ ਪ੍ਰਕਾਸ਼ ਕਰਵਾਇਆ ਸੀ ਤੇ ਆਪ ਮਹਾਂਪੁਰਸ਼ਾਂ ਨੇ ਢੋਲਕੀ ਛੈਣਿਆਂ ਦੇ ਨਾਲ ਗਲੀ ਗਲੀ ਦੇ ਵਿੱਚ, ਨਗਰ ਦੇ ਵਿੱਚ ਸੀ। ਉਹ ਗਾਥਾ ਬਾਬਾ ਸੁੰਦਰ ਸਿੰਘ ਜੀ ਦੀ ਇਸ ਜਗ੍ਹਾ ਗੁਲਾਮਬੱਦੀ ਦੇ ਨਾਲ ਢੁਕਦੀ ਹੈ। ਆ ਬੱਚਿਆਂ ਨੂੰ ਬੇਨਤੀ ਭਾਈ ਰੌਲਾ ਨਾ ਪਾਓ ਬਾਹਰਲੇ ਪਾਸੇ। ਆਓ ਹੁਣ ਆਪਾਂ ਸਤਿਕਾਰਯੋਗ ਕਵੀਸ਼ਰ ਜੱਥਾ ਭਾਈ ਗੁਰਦੇਵ ਸਿੰਘ ਜੀ ਸਾਹੋਕਿਆਂ ਵਾਲੇ, ਜੋ ਇਹਨਾਂ ਨੇ ਕਲਗੀਧਰ ਪਾਤਸ਼ਾਹ ਜੀ ਦਾ ਭੰਗਾਣੀ ਦਾ ਯੁੱਧ ਗੁਰੂ ਸਾਹਿਬ ਤੋਂ ਸ਼ੁਰੂ ਕੀਤਾ ਸੀ, ਬਾਬੂ ਰਜਬ ਅਲੀ ਜੀ ਦੀ ਕਲਮ ਤੋਂ ਇਹ ਇਤਿਹਾਸ ਲਿਖਿਆ ਹੋਇਆ, ਜੋ ਇੱਕ ਮੁਸਲਮਾਨ ਵੀਰ ਨੇ ਸੱਚਾਈ ਨੂੰ ਆਪਣੀ ਕਲਮ ਦੇ ਨਾਲ ਲਿਖਿਆ ਹੈ।
ਇਹ ਇਸ ਜਿਹੜਾ ਭੰਗਾਣੀ ਦਾ ਯੁੱਧ ਹੈ, ਇੱਥੇ ਆਪਾਂ ਇਹਨਾਂ ਤੋਂ ਸੰਪੂਰਨ ਰੂਪ ਦੇ ਵਿੱਚ ਜੋ ਬਾਕੀ ਹਿੱਸਾ ਰਹਿੰਦਾ ਹੈ, ਉਹ ਸਰਵਣ ਕਰਾਂਗੇ। ਇਹ ਕਲਗੀਧਰ ਪਾਤਸ਼ਾਹ ਜੀ ਦਾ ਪਹਿਲਾ ਯੁੱਧ ਸੀ ਤੇ ਇੱਕੀ ਸਾਲ ਦੀ ਉਮਰ ਵਿੱਚ ਕਲਗੀਧਰ ਪਾਤਸ਼ਾਹ ਜੀ ਨੇ ਭੰਗਾਣੀ ਦਾ ਇਹ ਪਹਿਲਾ ਯੁੱਧ ਕੀਤਾ ਸੀ। ਤੇ ਖਾਲਸਾ ਤਵਾਰੀਖ ਦਾ ਕਥਨ ਹੈ, ਭੀਮ ਚੰਦ ਦੇ ਪੁੱਤਰ ਦੀ ਬਰਾਤ ਵਿੱਚ ਸਤਾਈ ਰਾਜੇ ਸ਼ਾਮਲ ਸੀ। ਮੈਂ ਉਹ ਗਿਣੇ ਆ ਖਾਲਸਾ ਤਵਾਰੀਖ ਵਿੱਚ ਕਿ ਸਤਾਈ ਰਾਜੇ ਭੀਮ ਚੰਦ ਦੇ ਪੁੱਤਰ ਦੀ ਬਰਾਤ ਦੇ ਵਿੱਚ ਸ਼ਾਮਲ ਸਨ। ਤੇ ਜੇ ਪੰਜ ਸੌ ਇੱਕ ਦੀ ਸੈਨਾ ਗਿਣ ਲਈਏ ਤਾਂ ਸਾਢੇ ਤੇਰਾਂ ਹਜ਼ਾਰ ਤਾਂ ਰਾਜਿਆਂ ਦੀ ਸੈਨਾ ਹੋ ਗਈ ਤੇ ਵੀਹ ਪੱਚੀ ਹਜ਼ਾਰ ਦਾ ਜ਼ਿਕਰ ਫਤਿਹ ਸ਼ਾਹ ਫਤਿਹ ਚੰਦ ਦੀ ਸੈਨਾ ਦਾ ਜ਼ਿਕਰ ਸਕਦੇ ਹਾਂ। ਇੱਕ ਪਾਸੇ ਕਲਗੀਧਰ ਪਾਤਸ਼ਾਹ ਜੀ ਦੇ ਪਾਸ ਕੇਵਲ ਅਠਾਰਾਂ ਸੌ ਦੋ ਤਿੰਨ ਹਜ਼ਾਰ ਸਿੱਖ ਕਹਿ ਸਕਦੇ ਹਾਂ, ਹਜ਼ਾਰ ਬੰਦਾ, ਪੰਜ ਸੌ ਬੈਰਾਗੀ ਸਾਧੂ ਤੇ ਪੰਜ ਸੌ ਜਿਹੜੇ ਪਠਾਨ ਪੀਰ ਬੁੱਧੂ ਸ਼ਾਹ ਨੇ ਰਖਾਏ ਸੀ, ਉਹ ਦਗਾ ਦੇ ਗਏ, ਧੋਖਾ ਦੇ ਗਏ। ਐਸਾ ਕੋਈ ਦੁਨੀਆ ਤੇ ਮਹਾਨ ਜਰਨੈਲ ਨਹੀਂ ਕਿ ਪੰਜ ਵੀ ਉਹਦੇ ਸੈਨਿਕ ਚਲੇ ਜਾਣ ਤੇ ਹੌਸਲਾ ਟੁੱਟ ਜਾਂਦਾ ਹੈ। ਤਕਰੀਬਨ ਇੱਥੇ ਸਤਿਗੁਰੂ ਜੀ ਦਾ ਸਾਥ ਪੰਜ ਸੌ ਬੈਰਾਗੀ ਸਾਧੂਆਂ ਨੇ ਤੇ ਪੰਜ ਸੌ ਪਠਾਨਾਂ ਨੇ, ਜਿਹਦੇ ਵਿੱਚ ਚਾਰ ਜਰਨੈਲ ਸੀ। ਕਾਲੇ ਖਾਂ ਤੋਂ ਬਿਨਾਂ ਤਿੰਨਾਂ ਨੇ ਧੋਖਾ ਦੇ ਦਿੱਤਾ ਸੀ। ਸੋ ਇਸ ਤਰ੍ਹਾਂ ਇਹ ਜਿਹੜਾ ਪਹਿਲਾ ਯੁੱਧ ਹੈ ਨਾ ਕਲਗੀਧਰ ਪਾਤਸ਼ਾਹ ਜੀ ਦਾ ਭੰਗਾਣੀ ਦਾ ਯੁੱਧ, ਆਓ ਆਪਾਂ ਭਾਈ ਜਗਦੇਵ ਸਿੰਘ ਜੀ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।